ਅੱਜ ਸ਼ਾਮ ਨੂੰ 6 ਵਜੇ ਹੋਈ ਵੱਡੀ ਵਾਰਦਾਤ। Amritsar ਦੇ ਨਗੀਨਾ ਐਵਨਿਊ ਵਿੱਚ ਦੋ ਨੌਜਵਾਨਾਂ ਵੱਲੋਂ ਇੱਕ ਮੈਡੀਕਲ ਸਟੋਰ ਤੇ ਕੀਤੀ ਗਈ ਲੁੱਟ। ਪਿਸਟਲ ਦੀ ਨੋਕ ਤੇ ਲੁੱਟ ਕਰਕੇ ਨੌਜਵਾਨ ਹੋਏ ਫਰਾਰ। ਸੀਸੀਟੀਵੀ ਫੁਟੇਜ ਆਈ ਸਾਹਮਣੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਜੇ ਕਿਸ ਤਰ੍ਹਾਂ ਦੋ ਨੌਜਵਾਨ ਆਉਂਦੇ ਨੇ, ਲੁੱਟ ਕਰਕੇ ਫਰਾਰ ਹੋ ਜਾਂਦੇ ਨੇ। ਤਾਂ ਇਸ ਦਾ ਜੋ ਕਿ ਸਿੱਧਾ ਸਿੱਧਾ ਜਿਹੜਾ ਪ੍ਰਸ਼ਾਸਨ ਤੇ ਉਂਗਲ ਉੱਠਦੀ ਹੈ ਤੇ ਕਿਸ ਤਰ੍ਹਾਂ ਆਮ ਲੋਕ ਜਿਹੜੇ ਆ ਉਹ ਸੁਰੱਖਿਅਤ ਨਹੀਂ ਹੈਗੇ, ਤਾਂ ਦੁਕਾਨਦਾਰ ਸੁਰੱਖਿਅਤ ਨਹੀਂ ਹੈਗੇ। ਦਿਨ ਦਹਾੜੇ 6 ਵਜੇ ਪਿਸਟਲ ਦੀ ਨੋਕ ਤੇ ਇਦਾਂ ਲੁੱਟ ਹੁੰਦੀ ਹੈ ਤਾਂ ਆਏ ਦਿਨ ਇਹੋ ਜਿਹੀਆਂ ਵਾਰਦਾਤਾਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਦੁਕਾਨਦਾਰ ਲੁੱਟੇ ਜਾ ਰਹੇ ਨੇ, ਘਰ ਲੁੱਟੇ ਜਾ ਰਹੇ ਨੇ। ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਵੱਧ ਰਹੀਆਂ। ਬਾਕੀ ਦੀ ਜਾਣਕਾਰੀ ਆਓ ਸੁਣਦੇ ਹਾਂ ਕੀ ਕਹਿਣਾ ਹੈ ਪੀੜਤ ਦਾ।
ਸਰ, ਮੇਰਾ ਨਾਮ ਗੌਤਮ ਸ਼ਰਮਾ ਹੈ, ਮੈਂ ਸਮਾਈਲ ਐਨਕਲੇਵ ਦਾ ਰਹਿਣ ਵਾਲਾ। ਪੂਰੇ 6 ਵਜੇ ਦੋ ਜਣੇ ਆਉਂਦੇ ਆ। ਇੱਕ ਜਣਾ ਪਹਿਲੇ ਅੰਦਰ ਵੜਿਆ, ਦਵਾਈ ਲਈ ਪੁੱਛਿਆ ਉਹਨੇ, ਇਹ ਹੈਗੀ ਹੈ। ਮੈਂ ਉੱਠ ਕੇ ਦੇਣ ਲੱਗਿਆ ਤੇ ਦੂਸਰਾ ਅੰਦਰ ਵੜਿਆ ਔਰ ਉਹਨੇ ਲੋਕ ਕਰ ਲਿਆ ਦਰਵਾਜ਼ਾ। ਮੈਂ ਕਿਹਾ, ਭਾਜੀ, ਕੁੰਡੀ ਖੋਲ ਦਿਓ। ਇਸ ਤੋਂ ਪਹਿਲਾਂ ਹੀ ਦੂਸਰੇ ਨੇ ਪਿਸਤੌਲ ਕੱਢ ਲਈ, ਲੋਡ ਵੀ ਕੀਤੀ, ਸਾਫ਼ ਆਵਾਜ਼ ਆਈ। ਕਹਿੰਦਾ, ਚੁੱਪ ਕਰਕੇ ਤੇ ਸਾਈਡ ਤੇ ਬਹਿ ਜਾ, ਸਾਨੂੰ ਆਪਣਾ ਕੰਮ ਕਰ ਲੈਣ ਦੇ। ਫਿਰ ਉਹ ਪਿਸਤੌਲ ਲੈ ਕੇ ਮੇਰੇ ਲਾਗੇ ਬੈਠਾ ਰਿਹਾ, ਮੈਨੂੰ ਹਿੱਲਣ ਨਹੀਂ ਦਿੱਤਾ। ਦੂਸਰੇ ਬੰਦੇ ਨੇ ਸਾਰੀ ਫੋਲਾ ਫਾਲੀ ਕਰਕੇ ਜੋ ਵੀ ਪੈਸੇ ਹੈਗੇ ਇੱਧਰੋਂ ਉੱਧਰੋਂ ਸਾਰੇ, ਪਿੱਛੋਂ ਪਰਫਿਊਮ, ਇਹ ਉਹ ਸਭ ਕੁਝ ਕੱਢ ਕੁੱਢ ਕੇ ਇੱਕ ਲਿਫਾਫਾ ਆਪਣੇ ਜੇਬ 'ਚ ਹੀ ਪਾਇਆ ਤੇ ਨਿਕਲ ਗਏ। ਤੇ ਮੈਨੂੰ ਜਾਣ ਲੱਗਿਆ ਮੈਨੂੰ ਉਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਤੁਸੀਂ ਕਿਹਾ ਜਾਂ ਹਿੱਲਿਆ ਇੱਥੋਂ, ਜਿੰਨੀ ਦੇਰ ਅਸੀਂ ਜਾਂਦੇ ਨਹੀਂ, ਤੇ ਅਸੀਂ ਵਾਪਸ ਆ ਜਾਣਾ ਹੀ ਤੇ ਗੋਲੀ ਤੈਨੂੰ ਮਾਰ ਦੇਣੀ ਹੈ।
ਸਰ, ਕਿੰਨੀ ਕੁ ਉਮਰ ਹੈਗੀ ਸੀ ਉਹਨਾਂ ਦੀ?
ਸਰ, ਉਹ ਹਾਰਡਲੀ 19 ਕੁ ਸਾਲ, 18 20 ਸਾਲ ਦੇ ਲਾਗੇ ਛਾਗੇ।
ਮੂੰਹ ਤੇ ਕੋਈ ਕੱਪੜਾ ਵਗੈਰਾ ਬੰਨਿਆ ਸੀ?
ਰੁਮਾਲ ਸਰ ਬਾਹਰ ਖਲੋ ਕੇ ਉਹਨਾਂ ਨੇ ਬੰਨੇ। ਪਹਿਲੇ 1-2 ਮਿੰਟ ਬਾਹਰ ਆ ਉਹਨਾਂ ਨੇ ਸਲਾਹ ਕੀਤੀ ਹੈ ਪ੍ਰੋਪਰ, ਜੋ ਕਿ ਰਿਕਾਰਡਿੰਗ ਵਿੱਚ ਵੀ ਆਇਆ। ਪਹਿਲੇ ਬਾਹਰ ਸਲਾਹ ਸਲੂਹ ਕਰਕੇ, ਰੁਮਾਲ ਬੰਨ ਕੇ ਫੇਰ ਅੰਦਰ ਆਏ ਆ ਤੇ ਉਹਨਾਂ ਨੇ ਹਾਂਜੀ ਸਰ।
ਮੌਕੇ ਤੇ ਪੁਲਿਸ ਪਹੁੰਚ ਗਈ ਹੈ? ਕੀ ਕਾਰਵਾਈ ਕੀਤੀ ਹੈ?
ਸਰ, ਉਹਨਾਂ ਨੇ ਹੁਣ ਕੈਮਰੇ ਦੀ ਫੁਟੇਜ ਵਗੈਰਾ ਚੈੱਕ ਕਰ ਰਹੇ ਨੇ ਤੇ ਉਹ ਕਹਿੰਦੇ ਕੋਈ ਗੱਲ ਨਹੀਂ।
ਸਰ, ਤੁਹਾਨੂੰ ਕੋਈ ਪਤਾ ਕਿ ਕਿਹੜੇ ਮੁੰਡੇ ਸੀ ਜਾਂ ਕੋਈ?
ਨਹੀਂ ਆਈਡੀਆ ਸਰ, ਕੁਝ ਵੀ ਨਹੀਂ। ਆਪਾਂ ਤੇ ਕਦੀ ਕਿਸੇ ਨਾਲ।
ਕਿੰਨੇ ਦੀ ਸਰ ਲੁੱਟ ਹੋਈ ਹੈ?
ਸਰ, ਤਕਰੀਬਨ ਤਕਰੀਬਨ 28 ਤੋਂ 30 ਹਜ਼ਾਰ ਰੁਪਇਆ ਸੀਗਾ, ਜੋ ਕਿ ਪੇਮੈਂਟਾਂ ਪੂਮੈਂਟਾਂ ਦੇਣੀਆਂ ਵੀ ਸੀਗੀਆਂ, ਕੁਛ ਆਈਆਂ ਵੀ ਸੀਗੀਆਂ। ਸ਼ਨੀਵਾਰ ਮੋਸਟਲੀ ਪੇਮੈਂਟਾਂ ਕਰਨੀਆਂ ਹੁੰਦੀਆਂ ਆਪਾਂ।
ਸਰ, ਦੁਕਾਨ ਦਾ ਨਾਮ ਕੀ ਹੈ ਆਪਣਾ?
ਵਰਸ਼ਾ ਮੈਡੀਕਲ।
ਕੀ ਮੰਗ ਕੀ ਕਰਦੇ ਹੋ ਭਾਜੀ?
ਸਰ, ਦੇਖੋ ਜੀ, ਕੋਈ ਸੇਵ ਹੀ ਨਹੀਂਗਾ। 6 ਵਜੇ ਸ਼ਰੇਆਮ ਪਿਸਤੌਲ ਲੈ ਕੇ ਲੁੱਟ ਖੋਹ ਹੋ ਰਹੀ ਹੈ। ਇਸ ਤੋਂ ਵੱਧ ਹੋਰ ਮੈਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ ਹੈਗੀ।
ਸਰ, ਪੁਲਿਸ ਨੇ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਹਾਂਜੀ ਸਰ, ਉਹਨਾਂ ਨੇ ਕਿਹਾ ਕਿ ਕੋਈ ਨਹੀਂ, ਜਲਦੀ ਆਪਾਂ ਉਹਨਾਂ ਨੂੰ ਫੜਦੇ ਹਾਂ ਤੇ ਕਾਰਵਾਈ ਕਰਦੇ ਹਾਂ।
ਕੋਈ ਕੀ ਸਰ ਮਾਮਲਾ?
ਹਾਂਜੀ, ਆ ਨਾ ਨਗੀਨਾ ਐਵਨਿਊ ਦੇ ਵਿੱਚ ਵਰਸਾ ਮੈਡੀਕਲ ਸਟੋਰ ਪੈਂਦਾ ਜੀ। ਇਹ ਇਤਲਾਹ ਮਿਲੀ ਸੀ ਕੰਟਰੋਲ ਰੂਮ ਤੋਂ ਵੀ ਇੱਥੇ ਕੋਈ ਅਨਨੋਨ ਆਦਮੀ ਜਿਹੜੇ ਆ ਉਹ ਲੈ ਗਏ ਇਹਨਾਂ ਦੇ ਮੈਡੀਕਲ ਸਟੋਰ ਤੋਂ, ਕੋਈ ਪੈਸਿਆਂ ਦੀ ਖੋਹ ਕਰਕੇ ਲੈ ਗਏ ਆ। ਮੌਕੇ ਤੇ ਪਹੁੰਚੇ ਆ ਤੇ ਕਰਕੇ ਤਫਤੀਸ਼ ਤੇ ਵੈਰੀਫਾਈ ਕਰ ਰਹੇ ਆ ਸਾਰਾ ਜੀ।
ਸਰ, ਇਹਨਾਂ ਦਾ ਕਹਿਣਾ ਮਤਲਬ ਗਨ ਪੁਆਇੰਟ ਤੇ?
ਹਾਂਜੀ, ਇਹਨਾਂ ਦੇ ਦੱਸਣ ਮੁਤਾਬਕ ਦੱਸਿਆ ਇਹਨਾਂ ਨੇ ਵੀ ਗਨ ਪੁਆਇੰਟ।
ਸੀਸੀਟੀਵੀ ਵਗੈਰਾ ਸਾਹਮਣੇ ਆਈ?
ਆ ਚੈੱਕ ਕਰ ਰਹੇ ਆ ਜੀ, ਚੈੱਕ ਕਰਕੇ ਤੇ ਸਾਰੀ ਕਾਰਵਾਈ ਜਿਹੜੀ ਆ ਉਹ ਬਿਆਨ ਲਿਖ ਕੇ, ਸਟੇਟਮੈਂਟ ਲੈ ਕੇ।
ਮੁੰਡੇ ਆਏ ਸੀ?
ਦੋ ਜਣੇ ਸੀ, ਦੋ ਜਣੇ ਜੀ, ਮੋਟਰਸਾਈਕਲ ਤੇ ਦੋ ਜਣੇ।